Radiofm ਤੇ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੀ ਆਇਆਂ ਨੂੰ, welcome, ਆਦਾਬ ਸਾਰਿਆਂ ਨੂੰ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਚਾਰ ਅਕਤੂਬਰ ਬਰਾ ਦੋ ਹਜ਼ਾਰ ਪੱਚੀ, ਠੰਡ ਆਉਣੀ ਸ਼ੁਰੂ ਹੋ ਗਈ ਹੈ। ਬਾਹਰ ਆਪਾਂ ਦੇਖੀਏ, ਅਗਲੇ ਮਹੀਨੇ ਤੋਂ ਸਨੋ ਵੀ ਥੋੜੀ ਬਹੁਤੀ ਸਟਾਰਟ ਹੋ ਜਾਣੀ ਹੈ ਕੈਨੇਡਾ ਦੇ ਵਿੱਚ। ਅਜੇ ਵੈਦਰ ਦੇ ਵਿੱਚ ਠੰਡਕ ਮਹਿਸੂਸ ਹੋ ਰਹੀ ਹੈ, ਹੀਟਾਂ ਚੱਲ ਪੈਣੀਆਂ ਕਾਫੀ ਕੁਛ। ਚਲੋ ਹੋਰ ਅੱਗੇ ਗੱਲਾਂ ਬਾਤਾਂ ਕਰਾਂਗੇ। ਅੱਜ ਜਿਹੜੇ ਮੇਨ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਮੈਂ ਤੁਹਾਡੇ ਨਾਲ ਇਕੱਠੇ ਹੋਏ ਆਪਾਂ, ਉਹ ਸਿਰਫ ਇਹ ਚੀਜ਼ ਕਰਨੀ ਹੈ। ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕਿਸੇ ਦੀ ਇੰਡੀਆ, ਕੋਈ ਹੁੰਦਾ ਵੀ ਜਿਹੜੀ ਚੀਜ਼ ਆਪਾਂ ਨੂੰ ਮਿਲਦੀ ਹੈ ਕਰੰਟ ਫੇਰ ਚਲੰਤ ਮਾਮਲਿਆਂ ਤੇ ਆਪਾਂ ਜ਼ਿਆਦਾਤਰ ਵੀਡੀਓ ਕਰੀਦੀ ਆ। ਪ੍ਰਵਾਸੀ ਮਜ਼ਦੂਰਾਂ ਦਾ ਮਸਲਾ ਬਹੁਤ ਜ਼ਿਆਦਾ ਹਾਈ ਪੱਧਰ ਤੇ ਚੱਲਿਆ ਸੀਗਾ, ਥੋੜਾ ਜਿਹਾ ਚਲੋ ਚੱਲਦਾ ਰਹਿੰਦਾ ਅੱਗੇ ਵੀ, ਪਰ ਹੁਣ ਥੋੜਾ ਜਿਹਾ ਲੋਕਾਂ ਨੇ ਜ਼ਿਆਦਾ ਹਾਈਲਾਈਟ ਕਰਤਾ। ਉਹਦੇ ਵਿੱਚ ਇੱਕ ਬਾਈ ਜੀ ਦੀ ਮੈਂ ਵੀਡੀਓ ਦੇਖ ਰਿਹਾ ਸੀਗਾ, ਉਹ ਬਾਈ ਜੀ ਕਹਿੰਦੇ ਵੀ ਕੀ ਤੁਸੀਂ ਕਿਹੜੇ ਚੱਕਰਾਂ 'ਚ ਪਏ ਇਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਆ ਪੰਜਾਬ 'ਚੋਂ, ਵੀ ਇਹਨਾਂ ਨੂੰ ਅੰਮ੍ਰਿਤ ਛਕਾਓ। ਕਹਿੰਦੇ ਜਿਹੜੇ ਪ੍ਰਵਾਸੀ ਮਜ਼ਦੂਰ ਆ ਵੀ ਇਹਨਾਂ ਨੂੰ ਗਲ ਲਾਓ ਤੇ ਅੰਮ੍ਰਿਤ ਛਕਾਓ ਤੇ ਪੰਜਾਬ ਵਿੱਚ ਰੱਖੋ। ਮੈਂ ਉਸ ਦੀ ਗੱਲਬਾਤ ਕਰਨੀ ਚਾਹੁੰਦਾ ਸੀਗਾ ਵੀ ਆਪਾਂ ਵੀ ਬਹੁਤ ਲੋਕ ਉਂਗਲਾਂ ਚੱਕਦੇ ਜੀ, ਬਹੁਤ ਦੇਖੋ ਦੂਜੇ ਧਰਮਾਂ ਦੇ ਵਿੱਚ ਕਈ ਧਮਕਾ ਕੇ ਹੋਰ ਤਰੀਕਿਆਂ ਨਾਲ ਗਰੂਮਿੰਗ ਹੁੰਦੀ ਹੈ ਵੀ ਧਰਮ ਪਰਿਵਰਤਨ ਕਰਾਇਆ ਜਾਂਦਾ, ਸਾਡੀਆਂ ਕੁੜੀਆਂ ਦਾ ਵੀ ਕਰਵਾਇਆ ਜਾਂਦਾ। ਇੱਕ ਉਹ ਆ ਜਿਹੜੇ ਕਹਿੰਦੇ ਗਰੀਬਾਂ ਨੂੰ ਲਾਲਚ ਦੇ ਕੇ, ਪੈਸੇ ਦੇ ਕੇ ਧਰਮ ਪਰਿਵਰਤਨ ਕਰਵਾਇਆ ਜਾਂਦਾ। ਤੁਸੀਂ ਸਾਰਿਆਂ ਨੇ ਸਮਝ ਹੀ ਜਾਣਾ ਮੈਂ ਕਿਹਨਾਂ ਦੀ ਗੱਲਬਾਤ ਕਰਦਾ। ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ, ਕੋਈ ਵੀ ਧਰਮ ਮਾੜਾ ਨਹੀਂ ਹੈਗਾ। ਉਹ ਧਰਮਾਂ 'ਚ ਕੁਝ ਬੰਦੇ ਹੁੰਦੇ ਨੇ, ਕੁਝ ਇਨਸਾਨ ਹੁੰਦੇ ਨੇ, ਕੁਝ ਲੋਕ ਹੁੰਦੇ ਨੇ, ਉਹ ਸਾਰੇ ਧਰਮ ਨੂੰ ਰੀਪ੍ਰਜ਼ੈਂਟ ਨਹੀਂ ਕਰਦੇ, ਉਹ ਸਾਰੀ ਨੁਮਾਇੰਦਗੀ ਨਹੀਂ ਕਰਦੇ। ਸਾਡੇ ਸਿੱਖਾਂ 'ਚ ਵੀ ਚੰਗੇ ਮਾੜੇ ਲੋਕ ਹੋਣਗੇ, ਹਿੰਦੂਆਂ ਵਿੱਚ ਵੀ ਹੋਣਗੇ, ਮੁਸਲਮਾਨਾਂ ਵਿੱਚ ਵੀ ਹੋਣਗੇ, ਕ੍ਰਿਸਚਨਾਂ 'ਚ ਵੀ ਹੋਣਗੇ। ਜਿਹੜੇ ਮਾੜੇ ਹੋਣਗੇ ਸਿੱਖਾਂ ਵਿੱਚ, ਉਹ ਸਾਨੂੰ ਸਿੱਖਾਂ ਦੀ ਸਾਡੀ ਨੁਮਾਇੰਦਗੀ ਨਹੀਂ ਕਰਦੇ। ਪਰ ਇਹ ਗੱਲਾਂ ਹਮੇਸ਼ਾ ਹੀ ਚੱਲਦੀਆਂ ਰਹੀਆਂ ਵੀ ਦੇਖੋ ਧਰਮ ਪਰਿਵਰਤਨ ਕਰਵਾ ਰਹੇ ਨੇ। ਪਰ ਜਿਹੜਾ ਆਹ ਮੁੱਦਾ, ਜਿਹੜਾ ਇਸ਼ੂ ਆ ਇੱਕ ਬੰਦੇ ਦਾ, ਜਦ ਥੱਲੇ ਮੈਂ ਕਮੈਂਟਸ ਵੀ ਪੜ੍ਹੇ ਜਾ ਕੇ, ਮੈਂ ਕਮੈਂਟ ਪੜ੍ਹਦਾ ਵੀ ਲੋਕਾਂ ਦਾ ਕੀ ਰੁਝਾਨ ਆ। ਲੋਕਾਂ ਨੇ ਅੱਸੀ ਨੱਬੇ ਪਰਸੈਂਟ ਇਹਦੇ ਵਿੱਚ ਮਾੜਾ ਹੀ ਬੋਲਿਆ ਵੈਸੇ ਉਹ ਬੰਦੇ ਨੂੰ, ਤੂੰ ਕਿਹੜੇ ਚੱਕਰਾਂ ਵਿੱਚ ਪਈਏ। ਆਪਾਂ ਨੂੰ ਪਹਿਲਾਂ ਹੀ ਪਤਾ, ਇੱਕ ਕਾਫੀ ਫੇਮਸ ਆ, ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਚੰਗੀ ਗੱਲ ਆ, ਕੋਈ ਆਪਣੇ ਆਪ ਜੇ ਕੋਈ ਤੁਹਾਡੇ ਧਰਮ ਦੇ ਵਿੱਚ ਆਉਂਦਾ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਕੋਈ ਵੀ ਨਹੀਂ। ਬਹੁਤ ਵਿਆਹ ਹੁੰਦੇ ਨੇ ਇੱਕ ਦੂਜੇ ਧਰਮਾਂ ਦੇ ਵਿੱਚ, ਤੁਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ, ਉਹਨਾਂ ਰੋਕ ਵੀ ਨਹੀਂ ਸਕਦੇ। ਆਪਣੀ ਮਰਜ਼ੀ ਨਾਲ ਜਦ ਬੰਦਾ ਕੁੜੀ ਮੁੰਡਾ ਬਾਲਗ ਹੋ ਜਾਂਦੇ ਨੇ, ਉਹਨਾਂ ਦੀ ਪੂਰੀ ਉਮਰ ਹੋ ਸਕਦੀ ਹੈ। ਸੰਵਿਧਾਨ ਕਾਨੂੰਨ ਕਿਸੇ ਵੀ ਦੇਸ਼ ਦਾ ਉਹਨਾਂ ਨੂੰ ਇਜਾਜ਼ਤ ਦਿੰਦਾ। ਤੁਹਾਨੂੰ ਪਤਾ ਹੀ ਵੀ ਕਿਹੜੇ ਕਿਹੜੇ ਕਿਵੇਂ ਕਿਵੇਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵਿਆਹ ਹੁੰਦੇ ਆ। ਪਰ ਜੇ ਆਪਣੇ ਵੀ ਆਹ ਚੀਜ਼ ਸਿਸਟਮ ਚੱਲ ਜਵੇ ਵੀ ਹਾਂ ਉਹਨਾਂ ਨੂੰ ਰੱਖ ਲਓ, ਵੀ ਤੁਸੀਂ ਨਹੀਂ ਜਾ ਸਕਦੇ, ਵੀ ਇੱਥੇ ਆ ਕੇ ਤੁਸੀਂ ਅੰਮ੍ਰਿਤ ਛਕ ਲਓ, ਇੱਕ ਤਾਂ ਆਪਣੀ ਮਰਜ਼ੀ ਗੱਲ, ਇੱਕ ਮਜਬੂਰੀ ਬਣਾ ਦੇਣੀ। ਜਿਹੜਾ ਮੇਨ ਮੇਰਾ ਧਿਆਨ ਆ ਟੌਪਿਕ ਤੇ ਇਸ ਵਿੱਚ ਦਿੱਤਾ, ਤੁਸੀਂ ਇਸ ਤੇ ਧਿਆਨ ਦੇਣਾ ਵੀ ਕਿਸੇ ਦੀ ਮਜਬੂਰੀ ਬਣਾ ਦੇਣੀ ਔਰ ਉਹਨੇ ਬਣਨਾ ਅਗਲੇ ਨੇ ਨਹੀਂ ਬਣਨਾ। ਹਰੇਕ ਨੂੰ ਆਪਣਾ ਧਰਮ ਪਿਆਰਾ ਵਾ ਜੀ। ਜੇ ਬਿਹਾਰ ਚੋਂ, ਯੂਪੀ ਚੋਂ ਹਿੰਦੂ ਆਏ ਨੇ, ਉਹ ਇੰਨੇ ਬੇਵਕੂਫ ਨਹੀਂ ਹੈਗੇ ਵੀ ਕਿਸੇ ਮਜਬੂਰੀ ਦੇ ਤਹਿਤ ਸਾਰੇ ਜਾਣ ਕੇ ਵੀ ਹਾਂ ਅਸੀਂ ਪੰਜਾਬ ਦੇ ਵਿੱਚ ਰਹਿਣਾ, ਵੀ ਉਹਦੇ ਲਈ ਅਸੀਂ ਆਪਣਾ ਧਰਮ ਪਰਿਵਰਤਨ ਕਰ ਲਈਏ, ਜਾਂ ਕੋਈ ਮੁਸਲਮਾਨ ਧਰਮ ਵਾਲੇ ਆ ਵੀ ਸਾਨੂੰ ਤਾਂ ਨਹੀਂ ਕੱਢ ਦੇਣਗੇ, ਸਾਨੂੰ ਤਾਂ ਵੱਢ ਦੇਣਗੇ। ਇਹੋ ਜਿਹਾ ਕੁਛ ਨਹੀਂ। ਇੱਕੋ ਦੇਸ਼ ਆ ਪੰਜਾਬ, ਉਹਦਾ ਦੇਸ਼ ਦਾ ਸੂਬਾ ਇੱਕਣਾ ਹਰਿਆਣਾ, ਜਿਵੇਂ ਹੋਰ ਸੂਬੇ ਨੇ ਉਵੇਂ ਪੰਜਾਬ ਨੇ, ਉਹ ਸਾਰੇ ਬਰਾਬਰ ਦਾ ਹੱਕ ਦਿੰਦੇ ਨੇ। ਪੁਲਿਸ ਹੈਗੀ, ਕਾਨੂੰਨ ਹੈਗੀ, ਜਿਹੜੇ ਚੱਲਦੀਆਂ ਨੇ, ਕੁਛ ਨਾ ਕੁਛ ਘਟਨਾਵਾਂ ਚੱਲਦੀਆਂ ਰਹਿੰਦੀਆਂ। ਉਹਨੂੰ ਕਦੇ ਹਿੰਦੂ ਮੁਸਲਮਾਨ ਦਾ ਉਹਨੂੰ ਬਣਾਇਆ ਜਾਂਦਾ, ਕਦੇ ਕੁਛ, ਕਦੇ ਸਿੱਖਾਂ ਦਾ, ਕਦੇ ਉਹਨਾਂ ਨਾਲ ਮੁਸਲਮਾਨਾਂ ਨਾਲ, ਇਹ ਚੱਲਦੇ ਰਹਿੰਦੇ ਨੇ। ਸ਼ਰਾਰਤੀ ਅਨਸਰ ਸਾਰੀ ਜਗ੍ਹਾ ਹੀ ਬੈਠੇ ਨੇ, ਖਾਸ ਕਰਕੇ ਸੋਸ਼ਲ ਮੀਡੀਆ ਤੇ। ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸੇ ਨੂੰ ਮਜਬੂਰੀ ਤਹਿਤ ਵੀ ਤੁਸੀਂ ਅੰਮ੍ਰਿਤ ਛਕ ਲਓ ਫੇਰ ਤੁਸੀਂ ਜਾ ਸਕਦੇ, ਕੀ ਕਿਸੇ ਨੂੰ ਮਜਬੂਰੀ ਤਹਿਤ ਅੰਮ੍ਰਿਤ ਛਕਾ ਕੇ ਕੀ ਲਾਇਸੈਂਸ ਮਿਲ ਜਾਂਦਾ ਉਹਨੂੰ? ਫਿਰ ਕੀ ਜਿਹੜੇ ਉਹਦੇ ਅੰਦਰ ਉਹਦੀ ਚੀਜ਼ ਆ ਉਹ ਸਹੀ ਹੋਊਗੀ? ਕੱਲ੍ਹ ਨੂੰ ਜਦ ਉਹਦੇ ਪੈਰ ਲੱਗ ਗਏ, ਸਾਰਾ ਕੁਝ ਤਾਂ ਬਿਨਾਂ ਉਹਤੇ ਵੀ ਰਹਿ ਸਕਦਾ ਇੱਕ ਦੇ ਸੂਬੇ 'ਚੋਂ ਦੂਏ ਸੂਬੇ ਦੇ ਵਿੱਚ ਜਾ ਕੇ। ਪਰ ਇਹ ਗੱਲ ਕਹਿਣੀ ਕੀ ਜਾਇਜ਼ ਆ? ਤੁਹਾਨੂੰ ਲੱਗਦਾ ਵੀ ਅੰਮ੍ਰਿਤ ਛਕਾਉਣਾ ਕਿਸੇ ਨੂੰ ਮਜਬੂਰੀ ਤਹਿਤ ਜਾਇਜ਼ ਆ ਤਾਂ ਤੁਸੀਂ ਜੈਸ ਲਿਖਿਓ। ਤੁਹਾਨੂੰ ਲੱਗਦਾ ਵੀ ਨਹੀਂ, ਬਿਲਕੁਲ ਗਲਤ ਗੱਲ ਆ ਬਾਈ, ਕਿਸੇ ਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ, ਤਾਂ ਨੋ ਲਿਖਿਓ। ਪਬਲਿਕ ਕੀ ਕਹਿੰਦੀ ਆ? ਆਪਾਂ ਤਾਂ ਹਮੇਸ਼ਾ ਪਬਲਿਕ ਦੀ ਗੱਲ ਕਰਦੇ ਹੁੰਦੇ ਆ। ਰੇਡੀਓ ਐਫ ਐਮ ਤੇ ਵੀ ਹਮੇਸ਼ਾ ਪਬਲਿਕ ਦੀ ਆਵਾਜ਼ ਉਠਾਈ ਜਾਂਦੀ ਹੈ। ਤੇ ਸਬਸਕ੍ਰਾਈਬ ਕਰਿਓ ਮੇਰੇ YouTube channel ਨੂੰ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਹੋਰ ਵਿਚਾਰ ਚਰਚਾ ਤੇ ਹੋਰ ਬੁਲਟਨ ਲੈ ਕੇ, ਤਾਜ਼ੀਆਂ ਖਬਰਾਂ, ਤਾਜ਼ੇ ਮੁੱਦੇ ਲੈ ਕੇ ਤੁਹਾਡੇ ਸਾਹਮਣੇ ਤੁਹਾਡਾ ਆਪਣਾ ਹੋਸਟ ਜਗਦੀਪ ਸਿੰਘ ਰੰਧਾਵਾ ਹਰ ਸੈਚਰਡੇ ਸੰਡੇ ਹਾਜ਼ਰ ਹੁੰਦਾ। ਪਰ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਐਡਾ ਵੱਡਾ ਇਸ਼ੂ ਬਣਾ ਦਿੱਤਾ ਗਿਆ, ਕੁਛ ਤਾਂ ਐਕਟਿਵਿਸਟ ਨੇ ਬਣਾ ਦਿੱਤਾ ਸੀਗਾ, ਉਹ ਐਕਟਿਵਿਸਟ ਘੁੰਮ ਗਏ, ਘਲਾੜੇ ਤੇ ਬੰਦੇ ਨਹੀਂ ਮਿਲੇ, ਹੋਰ ਪਤਾ ਨਹੀਂ ਕਿੰਨਾ ਕੁਛ ਆ। ਇਹਨੂੰ ਹਾਈਲਾਈਟ ਕਰਨਾ ਵੋਟਾਂ, ਵੋਟ ਬੈਂਕ ਬਹੁਤ ਵੱਡਾ। ਜਿਹੜੀਆਂ ਪੋਲੀਟੀਕਲ ਪਾਰਟੀਆਂ, ਉਹ ਕਿਹੜੀ ਪਾਰਟੀ ਵਿਰੁੱਧ ਜਾਊਗੀ, ਕਿਸੇ ਨੇ ਨਹੀਂ ਜਾਣਾ ਹੈਗਾ। ਵੋਟ ਬੈਂਕ ਬਾਈ ਜੀ ਰੇਟ ਲੈਣਾ। ਪਰ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ ਸਹੀ ਗੱਲ ਆ, ਵੀ ਅੰਮ੍ਰਿਤ ਛਕਾਉਣਾ ਚੰਗੀ ਚੀਜ਼ ਆ, ਤਾਂ ਜੈਸ ਲਿਖੋ। ਤੁਹਾਨੂੰ ਲੱਗਦਾ ਨਹੀਂ, ਬਿਲਕੁਲ ਗਲਤ ਗੱਲ ਹੈ ਜਾਂ ਕੁਝ ਨਹੀਂ ਕਰਨਾ ਚਾਹੀਦਾ, ਆਪਣੀ ਮਰਜ਼ੀ ਗੱਲ ਕਰੇ ਤਾਂ ਠੀਕ ਆ, ਤਾਂ ਤੁਸੀਂ ਨੋ ਲਿਖ ਸਕਦੇ ਆ। ਤੁਹਾਡੇ ਕੀ ਵਿਚਾਰ ਆ? ਪਬਲਿਕ ਕੀ ਕਹਿੰਦੀ ਆ? ਆਪਾਂ ਤਾਂ ਹਮੇਸ਼ਾ ਪਬਲਿਕ ਤੋਂ ਪੁੱਛਦੇ ਹੁੰਦੇ ਆ।